ਲੂਗਿੰਦਾ ਭਲੇ ਇਹਦਾ ਮੇਰੇ ਤੇ ਇੱਕ ਹੋਰ ਬੈਜੂ ਕੋਈ ਚੱਕਰ ਨਹੀਂ ਭਲੇ ਇਹਦਾ ਮੇਰੇ ਤੇ ਇੱਕ ਹੋਰ ਬੈਜੂ ਕੋਈ ਚੱਕਰ ਨਹੀਂ ਤਿੰਨ ਚਾਰ ਮਿੰਟ ਗਾਣਾ ਗਾੜਦਾ ਰਿਹਾ ਸਾਨੂੰ ਇੱਕ ਹੀ ਗੱਲ ਨਹੀਂ ਗੱਡੀ ਗਾਣਾ ਗੱਡੀ ਮੰਮਾ ਪੈਣਾ ਦੀ ਵੀਡੀਓ ਆਉਂਦੀ ਆ ਆ ਆ ਆ ਬੜਾ ਲੜਣਾ ਪਾਇਆ ਬੜੀ ਦਸਤੇ ਦੀ ਬਟਨਾ ਇਹ ਹੋਈ ਦੀ ਦੁਕਾਨ ਤੇ ਕੱਲਾ ਹੀ ਤੇ ਨਿਸ਼ਾਨ ਸੀਨੇ ਲਾਗੋ ਆ ਕੇ ਦਵਕਾ ਮਾਰਿਆ ਨੂੰ ਪ੍ਰੈਸ਼ਰ ਪਾ ਮੜਾ ਨਿਆਣਾ ਹੈ ਗਾੜਾ ਗੱਡੀਆਂ ਜੀ ਗਾੜਾ ਗੱਡੀਆਂ ਮੰਦਾ ਚੰਗਾ ਬੇਟਾ ਕੀ ਨਾ ਬਾਈ ਨਿਸ਼ਾਨ ਉਹਦਾ ਹਰਨਦੀਪ ਸਿੰਘ ਈ ਕੰਮ ਕਰਦਾ ਸੀ ਕਰਨ ਦਾ ਹਾ ਡੱਕ ਡੱਕ ਲਾਉਂਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਏ ਦੇਖੀ ਇਹ ਘੰਣਾ ਵਾਪਰੇ ਸੀ ਕਿੰਨੇ ਕੀ ਕਿਆ ਉਹਨੂੰ ਉਹ ਲੱਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਦੀ ਬਾਕੀ ਸਭ ਬੰਦੇ ਆ ਬੰਦ ਬੰਦ ਕਰ ਕੇ ਆ ਗਏ ਤੇ ਇਕੱਲਾ ਸੀ ਤੋਂ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਣਾ ਗੋਣਾ ਗੱਡੀਆਂ ਮੰਦੀ ਚ ਬੋਲਿਆ ਉਹਨੂੰ ਮੰਦਾ ਚੰਗਾ ਤੋਂ ਉਹਨੇ ਹਾਨੂੰ ਦੱਸਿਆ ਨਹੀਂ ਉਹ ਨਰੇ ਪਾਇਆ ਰਾਂਦਾ ਮੇਰਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਨਿਹਰੇ ਪੈਣ ਦੀ ਸਾਢੇ 9 10 ਦੇ 10 ਕੋਈ ਦੀ ਸ਼ਬਦ 10 ਸਵਾ 10 ਸਵਾ ਕਹਿੰ ਮਾਗਿਆ ਇਨਸਾਨ ਕਿਉਂ ਨਹੀਂ ਨਸ਼ਾ ਫੰਨ ਮਿਲਣਾ ਚਾਹੀਦਾ ਦੱਸੋ ਨਾ ਕੀ ਅਰਨਦੀਪ ਸਿੰਘ ਸਪੀਕਰ ਢੀ ਜੇ ਲੁੰਦਾ ਹੀ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਹੈ ਇਹ ਉੱਥੇ ਦੁਕਾਨ ਤੇ ਹੀ ਕੋਈ ਆਣਾ ਜਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਡੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾ ਆਂਦੇ ਅੱਡੇ ਤੇ ਇਹ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਆ ਦੇ ਘਰ ਦਾ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰ ਸ਼ਾਰ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀਂ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚਾਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਹਿਆ ਆ ਇਹ ਇਨਾ ਚੰਗਾ ਹੈ ਤੇ ਕਿਹਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿਤੇ ਉਹ ਸਿਆਣੇ ਬਣੇ ਨਮੋਸ਼ੀ ਖਾਦੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲਾਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ țeḍḍi ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਮਾਗਈਆਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਇਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ